ਵੀਰ, ਇੱਥੇ ਕੀ ਪ੍ਰੋਬਲਮ ਹੋਈ ਹੈ ਔਰ ਇਹ ਪੂਰੇ ਸਮੱਸਿਆ ਕੀ ਆਈ ਹੈ ਸਰ?
ਇਹ- ਇਹ ਜੋ ਅੱਜ ਸਮੱਸਿਆ ਹੋਈ ਹੈ, ਸਾਡੇ ਛੋਟੇ ਵੀਰ ਸੁਰਿੰਦਰ ਸਿੰਘ ਸਪੁੱਤਰ ਸਰਦਾਰ ਮਨੋਹਰ ਸਿੰਘ, ਜੋ ਕਿ ਇੱਕ ਐਕਸੀਡੈਂਟ ਹਾਦਸੇ ਵਿੱਚ ਮੌਤ ਹੋ ਗਈ ਸੀ, ਇਸ ਹਸਪਤਾਲ ਦੇ ਵਿੱਚ ਦੋ ਘੰਟੇ ਹੋ ਗਏ ਡੈੱਡ ਬੋਡੀ ਪਈ ਨੂੰ। ਈਵਨ
ਸਰ, ਕਿਹੜੇ ਹਸਪਤਾਲ 'ਚ ਖੜੇ ਹੋ ਤੁਸੀਂ?
ਸਰਕਾਰੀ ਹਸਪਤਾਲ ਗੋਨਿਆਣਾ ਮੰਡੀ ਜੀ। ਇਸ ਹਸਪਤਾਲ ਦੇ ਵਿੱਚ ਕਿਸੇ ਡਾਕਟਰ ਨੇ ਡੈੱਡ ਬੋਡੀ ਦੀ ਸਾਰ ਨਹੀਂ ਲਈ, ਕੋਈ ਐਂਬੂਲੈਂਸ ਨਹੀਂ ਪ੍ਰੋਵਾਈਡ ਕਰਾਈ ਸਾਨੂੰ। ਸਾਡੇ ਵਾਰਡ ਦੇ ਐਮਸੀ ਮਨਦੀਪ ਸਿੰਘ ਮੱਕੜ ਦੇ ਕਹਿਣ ਤੇ ਸਹਾਰਾ ਜਨ ਸੇਵਾ ਦੀ ਐਂਬੂਲੈਂਸ ਆਈ ਹੈ, ਉਹ ਡੈੱਡ ਬੋਡੀ ਲੈ ਗਈ ਹੈ। ਈਵਨ ਕਿ ਡਾਕਟਰ ਕਿਸੇ ਨੇ ਵੀ ਜਿਸ ਤਰੀਕੇ ਹੀ ਡੈੱਡ ਬੋਡੀ ਖੂਨ ਨਾਲ ਲੱਥਪੱਥ ਸੀ, ਉਸ ਤਰੀਕੇ ਹੀ ਭੇਜ ਦਿੱਤੀ ਗਈ। ਇਹਨਾਂ 'ਚ ਜਰਾ ਵੀ ਇਹ ਇਨਸਾਨੀਅਤ ਨਹੀਂ ਆਈ ਕਿ ਡੈੱਡ ਬੋਡੀ ਨੂੰ ਸਾਫ਼ ਕਰਕੇ ਜਾਂ ਉਸ ਦੀ ਮਾੜੀ ਮੋਟੀ ਜੋ ਵੀ ਮੱਲਮ ਪੱਟੀ ਕਰਕੇ ਅਗਾਂਹ ਭੇਜ ਦੇ। ਉਸੇ ਤਰੀਕੇ ਹੀ ਸਾਰਾਂ ਦੇ ਬੰਦੇ ਆਏ ਤੇ ਉਹ ਲੈ ਕੇ ਚਲੇ ਗਏ।
ਤੁਸੀਂ ਇੱਥੋਂ ਦੇ ਜਿਹੜਾ ਡਾਕਟਰ ਦੀ ਡਿਊਟੀ ਸੀ, ਉਹਦੇ ਨਾਲ ਗੱਲ ਕੀਤੀ ਜਾਂ ਜੋ ਐਸਐਮਓ ਨੇ ਇੱਥੋਂ ਦੇ ਇੰਚਾਰਜ, ਉਹਨਾਂ ਨਾਲ ਗੱਲ ਕੀਤੀ?
ਮੇਰੀ ਨਹੀਂ ਹੋਈ, ਪਰਿਵਾਰ ਦੀ ਗੱਲ ਹੋਈ ਹੈ। ਪਰਿਵਾਰ ਨੂੰ ਕਹਿ ਰਹੇ ਸੀ ਕਿ ਮੈਂ ਕਿਸੇ ਕੰਮ 'ਚ ਬੈਠਾ, ਆ ਰਿਹਾ, ਪਰ ਹਲੇ ਤੱਕ ਨਹੀਂ ਆਏਗੀ ਐਸਐਮਓ ਸਾਹਿਬ।
ਕਿੰਨਾ ਟਾਈਮ ਹੋ ਗਿਆ ਜੀ ਤੁਹਾਨੂੰ ਇੱਥੇ ਡੈੱਡ ਬੋਡੀ ਲਈ ਨੂੰ?
ਦੋ ਪੌਣੇ ਦੋ ਘੰਟੇ ਦੇ ਕਰੀਬ ਹੋ ਚ- ਹੋਰ ਚੱਲੇ ਜੀ।
ਤਾਂ ਇਸ ਟਾਈਮ ਤੁਸੀਂ ਦੇਖ ਸਕਦੇ ਹੋ ਕਿ ਸਰਕਾਰੀ ਹਸਪਤਾਲ ਦੇ ਹਾਲ ਕਿ ਦੋ ਘੰਟੇ ਬੀਤਣ ਦੇ ਬਾਵਜੂਦ ਹੀ ਡੈੱਡ ਬੋਡੀ ਇੱਥੇ ਪਈ ਰਹੀ, ਪਰ ਕਿਸੇ ਨੇ ਵੀ, ਸਰਕਾਰੀ ਕਰਮਚਾਰੀ ਨੇ, ਕਿਸੇ ਹ- ਡਾਕਟਰ ਨੇ ਕਿਸੇ ਸਾਰ ਨਹੀਂ ਲਈ। ਤਾਂ ਉਸ ਤੋਂ ਬਾਅਦ ਐਮਸੀ ਨੂੰ ਫੋਨ ਕਰਕੇ ਸਹਾਰਾ ਵਾਲਿਆਂ ਨੂੰ ਬੁਲਾਉਣਾ ਪਿਆ ਅਤੇ ਬਾਅਦ ਵਿੱਚ ਡੈੱਡ ਬੋਡੀ ਨੂੰ ਪੋਸਟਮਾਰਟਮ ਲਈ ਭੇਜਣਾ ਪਿਆ। ਡੈੱਡ ਬੋਡੀ ਨਹੀਂ, ਡੈੱਡ ਬੋਡੀ ਇੱਥੇ ਆਪਣੇ ਐਂਬੂਲੈਂਸ ਹੈ ਨਹੀਂ ਅ,
ਗੱਲ ਹੋਈ ਹੈ ਜੀ। ਅਸੀਂ ਤਾਂ ਪੁਲਿਸ ਨੂੰ ਹੈਂਡਓਵਰ ਕਰਨੀ ਹੁੰਦੀ ਹੈ।
ਹਾਂਜੀ ਹਾਂਜੀ।
ਸਾ- ਅਸੀਂ ਪੁਲਿਸ ਨੂੰ ਹੈਂਡਓਵਰ ਕਰਤੀ ਹੈ। ਪੁਲਿਸ ਦਾ ਪੋਸਟਮਾਰਟਮ ਕਰਾ ਕੇ, ਠੀਕ ਹੈ, ਵਾਰਸਾਂ ਨੂੰ ਹੈਂਡਓਵਰ ਕਰੇਗੀ।
ਓਕੇ। Okay, thank you.
Our job is ਕਿ ਅਸੀਂ ਪੁਲਿਸ ਵਾਲਿਆਂ ਨੂੰ ਬੋਡੀ ਹੈਂਡਓਵਰ।
ਠੀਕ ਹੈ, thank you. Your good name?
Doctor Harsh.
Okay, thank you.